ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿੱਚ ਸੜਕ ਸੁਰੱਖਿਆ ਫੋਰਸ ਐਸ ਐਸ ਐਫ ਦੀ ਸਥਾਪਨਾ ਕੀਤੀ ਗਈ।
ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ, ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ, ਅਸੀਂ ਵੀ ਕਰਨਾ ਚਾਹੁੰਦੇ ਹਾਂ।
ਇਸ ਵਿਲੱਖਣ ਪਹਿਲਕਦਮੀ ਨੇ ਜੁਲਾਈ ਦੋ ਹਜ਼ਾਰ ਚੌਵੀ ਅਤੇ ਜੁਲਾਈ ਦੋ ਹਜ਼ਾਰ ਪੱਚੀ ਦੇ ਵਿਚਕਾਰ ਹਾਈਵੇ ਤੇ ਹਾਦਸਿਆਂ ਵਿੱਚ ਛਿਆਲੀ ਪੁਆਇੰਟ ਸਤਵੰਜਾ ਪ੍ਰਤੀਸ਼ਤ ਦੀ ਕਮੀ ਲਿਆਂਦੀ ਹੈ।
ਰੋਡ ਦੇ ਉੱਪਰ ਅੱਜ ਕੱਲ੍ਹ ਹਾਦਸੇ ਆਮ ਹੋ ਗਏ ਨੇ। ਇਸ ਮੁਹਿੰਮ ਦੇ ਆਧਾਰ ਤੇ ਤੁਹਾਨੂੰ ਪੰਜ ਮਿੰਟ ਦੇ ਵਿੱਚ ਤੁਹਾਨੂੰ ਸਹੂਲਤ ਮਿਲੂਗੀ। ਮੌਕੇ ਦੇ ਉੱਪਰ ਕਿ ਜੇ ਛੋਟਾ ਐਕਸੀਡੈਂਟ ਹੈ ਤਾਂ ਇਹਨਾਂ ਕੋਲੇ ਤੁਹਾਡੀ ਫਸਟ ਏਡ ਕਿੱਟ ਹੁੰਦੀ ਹੈ, ਜਿਹਦੇ ਨਾਲ ਤੁਹਾਨੂੰ ਮੌਕੇ ਤੇ ਰਾਹਤ ਦਿੱਤੀ ਜਾਊਗੀ।
ਚੌਵੀ ਘੰਟੇ ਕੜੀ ਨਿਗਰਾਨੀ ਕਾਰਨ ਸੜਕ ਸੁਰੱਖਿਆ ਫੋਰਸ ਪੰਜਾਬ ਵਿੱਚ ਅਪਰਾਧਾਂ ਦੀ ਰੋਕਥਾਮ ਵਿੱਚ ਵੀ ਅਸਰਦਾਰ ਮਦਦ ਕਰ ਰਹੀ ਹੈ। ਸੜਕ ਸੁਰੱਖਿਆ ਫੋਰਸ, ਇਨਸਾਨੀਅਤ ਦੀ ਰੱਖਿਆ ਦੀ ਫੋਰਸ।